ਆਪਣੇ ਕੋਲ ਇਸ ਟਾਈਮ ਜਿਹੜਾ ਪੰਜਾਬ ਦੇ ਹਾਲਾਤ ਚੱਲਦੇ ਪਏ ਨੇ ਜੀ, ਬਹੁਤ ਗੰਭੀਰ ਜਿਹੜਾ ਮੁੱਦਾ ਇਸ ਟਾਈਮ ਚੱਲਦਾ ਪਿਆ। ਪੰਜਾਬ ਦੀ ਜਿਹੜੀ ਨੌਜਵਾਨੀ ਹੈ, ਉਹ ਬਹੁਤ ਕੁਰਾਹੇ ਪੈ ਚੁੱਕੀ ਹੈ। ਜਿੱਦਾਂ ਨਸ਼ਿਆਂ ਦੀ ਆਪਾਂ ਗੱਲਬਾਤ ਕਰਦੇ ਹਾਂ, ਪਿਛਲੇ ਲੰਬੇ ਸਮੇਂ ਤੋਂ ਹਰੇਕ ਸਰਕਾਰ ਨੇ ਹੀ ਕੁਛ ਨਾ ਕੁਛ ਇਹਨੂੰ ਬ੍ਰੇਕ ਲਾਉਣ ਲਈ ਕੀਤਾ, ਪਰ ਅਜੇ ਤੱਕ ਲੱਗੀ ਨਹੀਂ। ਤੇ ਅੱਜ ਦਾ ਜਿਹੜਾ ਨੌਜਵਾਨ ਆ, ਮੈਂ ਕਹਿੰਦਾ ਵੀ ਨਸ਼ਾ ਇੱਕ ਘਰ ਘਰ ਦੀ ਕਹਾਣੀ ਬਣ ਚੁੱਕਾ ਹੈ। ਤੇ ਉਸ ਸੰਬੰਧ ਦੇ ਵਿੱਚ ਵੀ ਕੋਈ ਤੁਹਾਡੇ ਕੋਲ ਨੌਜਵਾਨੀ ਨੂੰ ਬਚਾਉਣ ਲਈ ਵੀ ਕੋਈ ਦਵਾਈ, ਕੋਈ ਮੈਡੀਸਨ ਕੋਈ ਤਿਆਰ ਕੀਤੀ?
ਇਸ ਤਰ੍ਹਾਂ ਜੀ, ਅਸੀਂ ਇਹਦੇ ਵਾਸਤੇ ਬਹੁਤ ਵਧੀਆ ਪ੍ਰੋਡਕਟ ਤਿਆਰ ਕੀਤਾ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਨਾ, ਇਸ ਗੱਲ ਦੇ ਵਿੱਚ ਬਹੁਤ ਵੱਡਾ ਇੱਕ ਰਾਜ਼ ਛੁਪਿਆ ਹੈ ਵੀ ਸਰਕਾਰਾਂ ਨੇ ਕੋਸ਼ਿਸ਼ ਕੀਤੀ, ਸੈਂਟਰ ਵੀ ਖੋਲ੍ਹੇ, ਬਿਲਕੁਲ। ਹੁਣ ਵੀ ਯੁੱਧ ਨਸ਼ੇ ਵਿਰੁੱਧ ਬਹੁਤ ਕੁਝ ਸਰਕਾਰ ਉਪਰਾਲੇ ਕਰ ਰਹੀ, ਲੇਕਿਨ ਕਹਿੰਦੇ ਕਿ ਜਦੋਂ ਤੱਕ ਜਿਹੜਾ ਬੰਦਾ ਨਸ਼ਾ ਕਰਦਾ ਨਾ, ਮੈਂ ਵੇਖਿਆ ਸਾਡੇ ਕੋਲ ਲੋਕੀ ਨਸ਼ਾ ਛੱਡਣ ਆਉਂਦੇ, ਨਸ਼ਾ ਛੱਡਣਾ ਚਾਹੁੰਦੇ, ਲੇਕਿਨ ਜਿਹੜੀ ਤੋੜ ਹੁੰਦੀ ਹੈ ਨਾ ਉਹਨਾਂ ਨੂੰ, ਹਾਂਜੀ, ਤੋੜ ਤਕਲੀਫ ਜਿਹੜੀ ਹੁੰਦੀ ਹੈ, ਬਿਲਕੁਲ, ਉਹ ਇੰਨੀ ਕੁ ਬੁਰੀ ਤਰੀਕੇ ਨਾਲ ਹੁੰਦੀ ਕਿ ਉਹਨਾਂ ਨੂੰ ਮਤਲਬ ਕਿ ਤੁਸੀਂ ਇੱਕ ਬੰਨੇ ਕਹਿੰਦੇ ਵੀ ਜੋ ਮਰਜ਼ੀ ਚੀਜ਼ ਦੇ ਦਿਓ, ਲੇਕਿਨ ਉਹਨਾਂ ਨੂੰ ਤੋੜ ਜਿਹੜੀ ਉਹ ਛੱਡਣ ਨਹੀਂ ਦਿੰਦੀ। ਉਹਨਾਂ ਦੀ ਅੱਖਾਂ 'ਚ ਪਾਣੀ ਆਉਂਦਾ, ਨੱਕ 'ਚੋਂ ਪਾਣੀ ਆਉਂਦਾ, ਜਦੋਂ ਉਹ ਨਸ਼ਾ ਨਹੀਂ ਕਰਦੇ ਜਿਸ ਦਿਨ ਉਹਨੂੰ ਤੋੜ ਉਹਦੇ ਵੱਸ, ਉਹਦੀਆਂ ਅੱਖਾਂ 'ਚ ਪਾਣੀ, ਨੱਕ 'ਚ ਪਾਣੀ, ਤੇ ਛਿੱਕਾਂ ਆਈ ਜਾਂਦੀਆਂ, ਸਰੀਰ ਕੰਬ ਰਿਹਾ ਹੁੰਦਾ, ਠੰਡਾ ਸਰੀਰ ਹੋ ਗਿਆ ਹੁੰਦਾ ਬੰਦਾ, ਜਿਵੇਂ ਗੁੱਸਾ ਵੀ, ਪਰੇਸ਼ਾਨੀ ਵੀ, ਨੀਂਦ ਨਹੀਂ ਆਉਂਦੀ।
ਉਹਦੇ ਵੱਸ ਨਹੀਂ ਰਹਿੰਦਾ। ਗੁੱਸਾ ਵੀ।
ਸਾਡੇ ਕੋਲ ਲੋਕੀ ਆਉਂਦੇ ਜਿਵੇਂ ਮਤਲਬ ਕਿ ਬੰਦਾ ਨਹੀਂ ਮ੍ਰਿਤ ਅਵਸਥਾ, ਮਤਲਬ ਉਹਦੇ ਪੈਰ ਠੰਡੇ ਹੋ ਜਾਂਦੇ, ਹੱਥ, ਮਤਲਬ ਸਰੀਰ ਠੰਡੇ ਹੁੰਦੇ, ਕੰਬ ਰਹੇ ਹੁੰਦੇ। ਮੌਸਮ ਗਰਮੀ ਦਾ ਹੁੰਦਾ ਲੇਕਿਨ ਉਹ ਕੰਬਦੇ ਹੁੰਦੇ ਆ, ਕਿਉਂਕਿ ਤੋੜ ਉਹਨਾਂ ਨੂੰ ਇੰਨੀ ਜ਼ਿਆਦਾ ਲੱਗਦੀ ਹੈ। ਉਹ ਬ੍ਰੇਨ ਦਾ ਉਹਨਾਂ ਦਾ ਡੋਪਾਮਾਈਨ ਦਾ ਸਿਸਟਮ ਇੰਨਾ ਜਾ ਕੇ, ਕਿਉਂਕਿ ਨਸ਼ੇ ਦਾ ਇੰਨਾ ਆਦੀ ਹੋ ਚੁੱਕਿਆ ਹੁੰਦਾ, ਉਸ ਤੋਂ ਬਿਨਾਂ ਉਹ ਸਟਿਮੂਲੇਸ਼ਨ ਹੀ ਨਹੀਂ ਹੁੰਦੀ ਉਹਦੇ ਕੋਲ। ਇਹ ਸੈਂਟਰਲ ਨਰਵਸ ਸਿਸਟਮ ਜਿਹਨੂੰ CNS ਆਂਹਦੇ, ਉਹ CNS ਇੰਨਾ ਜਾ ਕੇ ਸੈਂਟਰਲ ਨਰਵਸ ਸਿਸਟਮ ਵੀਕ ਜਾਂ ਕਮਜ਼ੋਰ ਕਿ ਬਿਨਾਂ ਨਸ਼ੇ ਤੋਂ ਐਕਟਿਵ ਨਹੀਂ ਹੁੰਦਾ ਤੇ ਬਿਨਾਂ ਸੈਂਟਰਲ ਉਹ ਸਾਡੀ ਬਾਡੀ ਤੇ ਰਾਜ ਉਹਦਾ ਹੈ, CNS ਦਾ, ਸੈਂਟਰਲ ਨਰਵਸ ਸਿਸਟਮ। ਉਹ ਸੈਂਟਰਲ ਨਰਵਸ ਸਿਸਟਮ ਇੰਨਾ ਜ਼ਿਆਦਾ ਉਹਨਾਂ ਦਾ ਡੀਪ ਉਹਦਾ ਹੋ ਚੁੱਕਿਆ ਹੁੰਦਾ ਕਿ ਉਹ ਕੰਮ ਹੀ ਨਹੀਂ ਕਰਦਾ, ਫਿਰ ਉਹ ਨਸ਼ਾ ਲੈਂਦੇ ਤਾਂ ਉਹਨੂੰ ਐਕਟਿਵ ਹੁੰਦਾ ਹੈ। ਤੇ ਅਸੀਂ ਜਿਹੜੀ ਸਾਡੀ ਦਵਾਈ ਉਸੇ ਤਰ੍ਹਾਂ 40 ਮਿੰਟਾਂ ਦੇ ਅੰਦਰ ਅੰਦਰ ਜਿਹੜਾ ਉਹ CNS ਹੁੰਦਾ ਉਹਨੂੰ ਐਕਟਿਵ ਕਰਕੇ ਬੰਦੇ ਦੀ ਜਿਹੜੀ ਤੋੜ ਹੁੰਦੀ, ਅੱਖਾਂ 'ਚ ਪਾਣੀ ਆਉਂਦਾ, ਨੱਕ 'ਚ ਪਾਣੀ ਆਉਂਦਾ, ਛਿੱਕਾਂ ਆਉਂਦੀਆਂ, ਸਰੀਰ ਠੰਡਾ ਹੁੰਦਾ, ਤੋੜ ਜੋ ਵੀ ਪਰੇਸ਼ਾਨੀ।
ਤੁਹਾਡੀ ਪਹਿਲੀ ਖੁਰਾਕ ਹੀ?
ਪਹਿਲੀ ਖੁਰਾਕ ਨਾਲ, ਕਿਉਂਕਿ ਨਸ਼ਾ ਛੱਡਣਾ ਚਾਹੁੰਦਾ ਹੈ ਕੋਈ ਵੀ ਨੌਜਵਾਨ ਜਾਂ ਕੋਈ ਬਜ਼ੁਰਗ, ਜਦੋਂ ਨਸ਼ੇ ਦੀ ਗ੍ਰਿਫਤ 'ਚ ਆ ਜਾਂਦਾ ਨਾ, ਉਹ ਨਸ਼ਾ ਛੱਡਣਾ ਚਾਹੁੰਦਾ ਪਰ ਉਹ ਤਕਲੀਫ ਉਹਨੂੰ ਨਸ਼ਾ ਨਹੀਂ ਛੱਡਣ ਦਿੰਦੀ। ਤੇ ਤਕਲੀਫ ਨੂੰ ਦੂਰ ਕਰਨ ਵਾਸਤੇ ਅਸੀਂ 40 ਮਿੰਟਾਂ ਦੇ ਅੰਦਰ ਅੰਦਰ, 30, ਅੱਧੇ ਘੰਟੇ ਤੋਂ 40 ਮਿੰਟਾਂ 'ਚ ਤਕਲੀਫ ਦੂਰ ਆਹ ਇੱਕ ਪਾਊਡਰ ਹੈ ਜੀ ਸਾਡੇ ਕੋਲ।
ਕਿਹੜੀ ਮੈਡੀਸਨ ਦਿਖਾ ਸਕਦੇ ਹੋ? ਅੱਛਾ ਜੀ।
ਇਹਦੇ ਵਿੱਚ ਇੱਕ ਚਮਚ, ਇੱਕ ਨਾਲ ਪਰਚਾ ਪਾਇਆ ਕਿ ਕਿਸ ਤਰ੍ਹਾਂ ਇਹਨੂੰ ਪਹਿਲਾ ਚਮਚ ਤੁਸੀਂ ਦਹੀਂ ਦੇ ਵਿੱਚ ਲਾ ਕੇ, ਦਹੀਂ ਦੇ ਵਿੱਚ ਪਾ ਕੇ ਤੁਸੀਂ ਦੁੱਧ ਨਾਲ, ਦਹੀਂ ਨਾਲ, ਨਹੀਂ ਤੇ ਪਾਣੀ ਨਾਲ ਵੀ ਲੈ ਲਓ, ਤੇ ਤੁਰੰਤ ਇਹਦੇ 40 ਮਿੰਟਾਂ ਦੇ ਅੰਦਰ ਅੰਦਰ ਜਿਹੜੀ ਸਰੀਰ 'ਚ ਤਕਲੀਫ ਹੈ, ਤੋੜ ਹੈ, ਉਹ ਦੂਰ ਹੋ ਜਾਂਦੀ।
ਕਿਸ ਤਰ੍ਹਾਂ ਲੈਣਾ। ਥੋੜ੍ਹਾ ਉੱਚਾ ਕਰਕੇ। ਅੱਛਾ, ਇੱਕ ਇਹ ਜਿਹੜਾ ਮੈਡੀਸਨ ਹੈ, ਜਿਹੜੀ ਦਵਾਈ ਹੈ ਜੀ। ਇਹ ਕਿਹੜੇ ਕਿਹੜੇ ਨਸ਼ੇ ਛੁਡਾਏ ਜਾ ਸਕਦੇ ਨੇ?
ਨਸ਼ਾ ਜੀ, ਭੁੱਕੀ, ਪੋਸਤ ਕਹਿੰਦੇ ਨੇ, ਭੁੱਕੀ, ਅਫੀਮ, ਸਮੈਕ, ਚਿੱਟਾ, ਟੀਕੇ, ਜੀਭ ਵਾਲੀ ਗੋਲੀ, ਹੈਰੋਇਨ, ਗਾਂਜਾ, ਕਿਸੇ ਵੀ ਤਰ੍ਹਾਂ ਦਾ ਜਿਹੜਾ ਮੈਡੀਕਲ ਨਸ਼ਾ ਹੈ, ਐਲਪ੍ਰੈਕਸ ਗੋਲੀਆਂ ਹੈ, ਟਰਾਮਾਡੋਲ ਗੋਲੀਆਂ ਹੈ। ਬਹੁਤ ਸਾਰੇ ਲੋਕੀ ਅਫੀਮ, ਭੁੱਕੀ ਜਾਂ ਚਿੱਟਾ ਛੱਡ ਕੇ ਟਰਾਮਾਡੋਲ ਤੇ ਲੱਗ ਜਾਂਦੇ, ਕੋਈ ਬਹੁਤ ਸਾਰੇ ਜੀਭ ਵਾਲੀ ਗੋਲੀ ਤੇ ਲੱਗ ਜਾਂਦੇ। ਉਹ ਨਸ਼ਾ ਉਹਦੇ ਨਾਲੋਂ ਵੀ ਖਤਰਨਾਕ ਹੈ। ਅਫੀਮ ਖਾਣ ਵਾਲਾ ਬੰਦਾ ਤਾਂ ਸ਼ਾਇਦ ਬਚ ਜਾਏ, ਲੇਕਿਨ ਜਿਹੜਾ ਜੀਭ ਦੇ ਥੱਲੇ ਗੋਲੀ ਰੱਖਦਾ, ਉਹ ਬੰਦੇ ਦੀ ਤੁਸੀਂ ਲੀਵਰ ਤੇ ਕਿਡਨੀਆਂ ਚੈੱਕ ਕਰਾ ਲਿਓ, ਉਹ ਲੀਵਰ ਵੀ ਖਰਾਬ ਤੇ ਕਿਡਨੀਆਂ ਵੀ ਖਰਾਬ। ਉਹ ਵਿਚਾਰਾ ਮੁੜ ਕੇ ਲੱਖਾਂ ਰੁਪਏ ਉਹ ਸਸਤੇ ਦੇ ਨਸ਼ੇ ਦੇ ਚੱਕਰ 'ਚ ਗੋਲੀ ਤੇ ਲਾ ਲੈਂਦਾ, ਲੇਕਿਨ ਉਸ ਤੋਂ ਬਾਅਦ ਉਹਦਾ ਹਾਲਾਤ ਕੀ ਹੁੰਦੇ ਕਿ ਲੀਵਰ ਵੀ ਖਰਾਬ, ਪੇਟ ਫੁੱਲੂਗਾ, ਕਿਡਨੀਆਂ ਵੀ ਖਰਾਬ, ਕਿਉਂਕਿ ਉਹਦਾ ਐਡਰਨਲ ਜਿਹੜੀ ਹੈ ਖਰਾਬ ਕਰਦੀ। ਤੇ ਅਸੀਂ ਜੀਭ ਵਾਲੀ ਗੋਲੀ ਤੱਕ ਹਰ ਇੱਕ ਤਰ੍ਹਾਂ ਦਾ ਨਸ਼ਾ ਅਸੀਂ ਛਡਾਉਂਦੇ ਇਸ ਪ੍ਰੋਡਕਟ ਦੇ ਨਾਲ।
ਅੱਛਾ, ਇਹ ਜਿਹੜਾ ਪ੍ਰੋਡਕਟ ਆ, ਪਾਊਡਰ ਆ, ਇਹ ਕਿੰਨੀ ਦੇਰ ਚੱਲਦਾ ਜੀ?
ਇਹਦੀ ਵੇਖੋ, ਨਸ਼ੇ ਤੇ ਜਿਹੜੇ ਤੇ ਚਿੱਟੇ ਦੇ ਟੀਕੇ, ਹੁਣ ਲੋਕੀ 6000, 5-5000 ਦਾ 1 ਗ੍ਰਾਮ ਆਉਂਦਾ ਸਮੈਕ ਜਿਹੜਾ, ਤੇ ਉਹਦੇ ਕਈ ਕਈ ਟੀਕੇ ਲਾ ਲੈਂਦੇ ਆ।
ਹਾਂ, ਬਿਲਕੁਲ।
ਉਹਨਾਂ ਨੂੰ ਤੇ ਮਤਲਬ ਕਿ ਇਹਦੀ ਜਿਹੜਾ ਡੱਬਾ ਹੈ ਕਰੀਬ ਇੱਕ ਹਫ਼ਤਾ ਕੱਢਦਾ।
ਠੀਕ ਹੈ।
ਤੇ ਸਾਡੀ ਦਵਾਈ ਹੀ, ਅਸੀਂ ਕੋਈ ਲੰਮਾ ਕੋਰਸ ਨਹੀਂ ਕਰਾਉਂਦੇ, ਕਈ ਕਈ ਮਹੀਨੇ ਦਵਾਈ ਖਾਣੀ।
ਅੱਛਾ, ਇਹ ਨਾ ਹੋਵੇ ਵੀ ਕਈਆਂ ਦੇ ਮਨ 'ਚ ਹੋਣਾ ਕਿ ਸ਼ਾਇਦ ਇਹ ਦਵਾਈ ਨਾ ਲੱਗ ਜਾਵੇ।
ਸਿਰਫ 15 ਨਹੀਂ, ਨਹੀਂ ਸਰ, ਸਾਡੀ ਦਵਾਈ ਸਿਰਫ 26 ਦਿਨਾਂ ਦੇ ਵਿੱਚ ਦਵਾਈ ਦਾ ਕੋਰਸ ਵੀ ਪਹਿਲੇ ਹਫ਼ਤੇ ਦੇ ਵਿੱਚ ਬੰਦੇ ਨੂੰ ਮਤਲਬ ਕਿ ਇੱਕ ਡੱਬਾ, ਦੂਜੀ ਵਾਰ ਇਹ ਡੱਬਾ ਕੋਈ ਲੈ ਜਾਊਗਾ, ਇਹ ਪੂਰਾ ਕੋਰਸ ਕਰਾ ਲੈਂਦਾ ਕਿ ਮੁੜ ਕੇ ਪਹਿਲੇ ਦਿਨ ਦੇ ਵਿੱਚ 1.5 ਗ੍ਰਾਮ ਦਾ ਚਮਚ ਹੈ, ਤਿੰਨ ਚਮਚ ਖਾਣੇ ਪੈਂਦੇ, ਮੁੜ ਕੇ ਹੀ ਅੱਧਾ ਚਮਚ ਲੈ ਕੇ ਦਵਾਈ ਬੰਦ ਹੋ ਜਾਂਦੀ।
ਖਤਮ ਹੋ ਜਾਂਦਾ।
ਓਕੇ। 26 ਦਿਨਾਂ ਦੇ ਅੰਦਰ, ਕਈ ਲੋਕੀ ਤਾਂ 15-15 ਦਿਨਾਂ ਦੇ ਬਾਅਦ ਚ ਕਹਿੰਦੇ ਸਾਨੂੰ Well power ਜਿਨ੍ਹਾਂ ਦੀ ਜਿਹੜੇ ਮਤਲਬ ਕਿ ਉਹ ਇੱਕ ਹਫ਼ਤੇ 'ਚ ਕਹਿੰਦੇ ਵੀ ਸਾਨੂੰ ਦੁਬਾਰਾ ਲੋੜ ਹੀ ਨਹੀਂ ਇਸ ਚੀਜ਼ ਦੀ, ਮਤਲਬ ਬਿਲਕੁਲ ਠੀਕ ਹੋ ਜਾਂਦੇ ਆ।
well power। ਇੱਕ ਡਾਕਟਰ ਸਾਹਿਬ, ਨਸ਼ੇ ਤੇ ਤਾਂ ਗੱਲ ਹੋ ਗਈ, ਤੁਹਾਡੇ ਕੋਲ ਪ੍ਰੋਡਕਟ ਬਹੁਤ ਵਧੀਆ। ਚਲੋ, ਅਸੀਂ ਦਰਸ਼ਕਾਂ ਨੂੰ ਕਹਾਂਗੇ ਕਿ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਕੋਈ ਬੰਦਾ ਨਸ਼ਾ ਕਰਦਾ ਤੇ ਇੱਕ ਵਾਰੀ ਜ਼ਰੂਰ, ਤੁਹਾਨੂੰ ਕੰਟੈਕਟ ਨੰਬਰ ਵੀ ਦੇਵਾਂਗੇ ਸਕਰੀਨ ਤੇ, ਤੁਸੀਂ ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ।